ਇੱਕ ਨੂੰ ਪੂਜਣ ਵਾਲੇ ਪਾਉਂਦੇ ਦੁਨੀਆ ਤੇ ਸਤਕਾਰ, ਦਰ ਦਰ ਧੱਕੇ ਖਾਵਣ ਵਾਲੇ ਜਾਂਦੇ ਨੇ ਦਰਕਾਰੇ। ਇੱਕ ਦੇ ਚਰਨੀ ਲੱਗੇ ਅਮਰ ਸਿਆਂ, ਕਰ ਲੈ ਭਵ ਜਲ ਪਾਰ।
ਤੇਰੀ ਓਟ ਤੇ ਕਾਲੀ ਕਵੀਆਂ ਦੇ ਸਿਰ ਤਾਜ, ਨਮਸਕਾਰ ਲੱਖ ਵਾਰ ਹੈ, ਕਲੰਗੀ ਸੋ ਹੈ ਬਾਜ।
ਸੈਰ ਅਰਜੋਈ ਕਰਦੇ, ਰਹਿਮਤ ਨਾਲ ਝੋਲੀ ਭਰਦੇ, ਸੇਵਕ ਹਾਂ ਤੇਰੇ ਦਰ ਦੇ, ਕੱਢ ਦੇ ਦਿਲਾਂ ਚੋਂ ਸਾਡੇ ਖੋਟ, ਬਸ ਤੇਰੇ ਚਰਨਾਂ ਦੀ ਓਟ।
ਮੈਂ ਹਾਰਾ ਬੰਦਾ, ਸਤਿਗੁਰ ਤੂੰ ਹੈ ਬਖਸ਼ੰਦਾ, ਆਕਲ ਦਾ ਖੋਲੋ ਜੰਦਾ, ਔਗਣ ਨਾ ਸਾਡੇ ਚਿਤਾਰ, ਇੱਕੋ ਤੇਰਾ ਆਸਰਾ ਦਤਾਰ।
ਸੈਰ ਅਰਜੋਈ ਕਰਦੇ, ਰਹਿਮਤ ਨਾਲ ਝੋਲੀ ਭਰਦੇ, ਸੇਵਕ ਹਾਂ ਤੇਰੇ ਦਰ ਦੇ, ਕੱਢ ਦੇ ਦਿਲਾਂ ਚੋਂ ਸਾਡੇ ਖੋਟ, ਬਸ ਤੇਰੇ ਚਰਨਾਂ ਦੀ ਓਟ।
ਮੈਂ ਹਾਰਾ ਬੰਦਾ, ਸਤਿਗੁਰ ਤੂੰ ਹੈ ਬਖਸ਼ੰਦਾ, ਆਕਲ ਦਾ ਖੋਲੋ ਜੰਦਾ, ਔਗਣ ਨਾ ਸਾਡੇ ਚਿਤਾਰ, ਇੱਕੋ ਤੇਰਾ ਆਸਰਾ ਦਤਾਰ।
ਮੂਰਖ ਮੈਂ ਕੁਝ ਨਾ ਜਾਣਾ, ਅਕਲੋਂ ਮੈਂ ਬਹੁਤ ਨਿਆਣਾ, ਤੂੰ ਹੀ ਕਰ ਚਤਰ ਸਿਆਣਾ, ਮਾਰ ਕੇ ਗਿਆਨ ਵਾਲੀ ਚੋਟ, ਬਸ ਤੇਰੇ ਚਰਨਾਂ ਦੀ ਓਟ।
ਜੱਟ ਦਾ ਤੂੰ ਹੈ ਮਾਲੀ, ਤੇਰੇ ਦਰ ਖੜਾ ਸਵਾਲੀ, ਦਰ ਤੋਂ ਨਾ ਮੋੜੋ ਖਾਲੀ, ਕਵਿਤਾ ਦੇ ਪੇਜ ਦੇ ਭੰਡਾਰ, ਇੱਕੋ ਤੇਰਾ ਆਸਰਾ ਦਤਾਰ।
ਕੈਸੀ ਤੂੰ ਕਲਾ ਵਿਖਾਉਣਾ, ਰਾਜਾ ਨੂੰ ਮੰਗਣ ਲਾਉਣਾ, ਕੰਗਲੇ ਨੂੰ ਰਾਜ ਬਹਾਉਣਾ, ਕਰ ਦਿੰਨਾ ਸਾਰੇ ਕੰਮ ਲੋਟ, ਇੱਕੋ ਤੇਰੇ ਚਰਨਾਂ ਦੀ ਓਟ।
ਸਾਡੇ ਵਿੱਚ ਕਿਤਨੀ ਖਾਮੀ, ਤੂੰ ਹੀ ਸਭ ਅੰਤਰਜਾਮੀ, ਕਿਰਪਾ ਕਰ ਤਾਰ ਸੁਆਮੀ, ਖੁਸ਼ੀਆਂ ਦੀ ਖੇਡ ਦੇ ਬਹਾਰ, ਇੱਕੋ ਤੇਰਾ ਆਸਰਾ ਦਤਾਰ।
ਤੇਰੇ ਦਰ ਆਵੇ ਜਿਹੜਾ, ਮੁੱਕ ਜੇ ਚੁਰਾਸੀ ਗੇੜਾ, ਖੁਸ਼ੀਆਂ ਨਾਲ ਭਰ ਜੇ ਵੇੜਾ, ਹੋ ਗਈ ਗੱਲ ਦਿਲ ਉੱਤੇ ਨੋਟ, ਬਸ ਤੇਰੇ ਚਰਨਾਂ ਦੀ ਓਟ।
ਸਤਿਗੁਰ ਜੀ ਚਰਨੀ ਲਾਵੋ, ਭਵ ਜਲ ਚੋਂ ਪਾਰ ਲੰਘਾਵੋ, ਆਪਣਾ ਹੀ ਨਾਮ ਜਪਾਵੋ, ਬੇਨਤੀ ਕਰਾਂ ਮੈਂ ਵਾਰ ਵਾਰ, ਇੱਕੋ ਤੇਰਾ ਆਸਰਾ ਦਤਾਰ।
ਆਵੋ ਜੀ ਛੇਤੀ ਆਵੋ, ਸਤਿਗੁਰ ਜੀ ਕਰਮ ਕਮਾਵੋ, ਡੁੱਬਦੇ ਨੂੰ ਬੰਨੇ ਲਾਵੋ, ਤੁਹਾਡੇ ਘਰ ਕਾਸ ਦੀ ਹੈ ਤੋਟ, ਬਸ ਤੇਰੇ ਚਰਨਾਂ ਦੀ ਓਟ।
ਦਿਲ ਦਲਵੀਰ ਹੈ ਕਹਿੰਦਾ, ਨਾਮ ਜੋ ਤੇਰਾ ਲੈਂਦਾ, ਘਾਟਾ ਫਿਰ ਕੋਈ ਨਾ ਰਹਿੰਦਾ, ਆਵੇ ਨਾ ਕਦੇ ਵੀ ਕੋਈ ਹਾਰ,
ਇੱਕੋ ਤੇਰਾ ਆਸਰਾ ਦਤਾਰ।
ਅਵਲ ਏਕ ਨਾਮ ਅਨੇਕ ਤੇਰੇ, ਸਰਬ ਜੀਵ ਦੇ ਵਿੱਚ ਵਸਰਾਮ ਕਰਦਾ। ਕੋਈ ਬੁੱਤਾਂ ਨੂੰ ਪੂਜਦਾ ਮੰਦਰੋਂ ਮੇ, ਕੋਈ ਕਾਬੇ ਦੀ ਤਰਫ ਸਲਾਮ ਕਰਦਾ। ਕੋਈ ਆਖੇ ਸਿੰਘ ਦਸ਼ਮੇਸ਼ ਜੀ ਦਾ ਮੈਂ ਨਹੀਂ ਠਾਕਰਾਂ ਤਾਈਂ ਪ੍ਰਣਾਮ ਕਰਦਾ। ਬੰਦਿਆ ਮਨ ਤੂੰ ਜਿਸ ਤਰ੍ਹਾਂ ਚਿੱਤ ਚਾਹੇ, ਸਤਿਗੁਰ ਸਭ ਦੇ ਕਾਮ ਤਮਾਮ ਕਰਦਾ। ਸਤਿਗੁਰ ਸਭ ਦੇ ਕਾਮ ਤਮਾਮ ਕਰਦਾ। ਉਹ ਇੱਕਾ ਨਾਮ ਅਨੇਕ ਨੇ, ਆਪੋ ਆਪਣੇ ਧਰਮਾਂ ਵਿੱਚ ਉਸ ਪਰਮਾਤਮਾ ਨੂੰ ਯਾਦ ਕੀਤਾ ਜਾਂਦਾ ਹੈ। ਕੋਈ ਅੱਲਾ, ਕੋਈ ਵਾਹਿਗੁਰੂ, ਕੋਈ ਰਾਮ। ਅੱਲਾ ਵਾਹਿਗੁਰੂ ਖੁਦਾ ਦਾ ਨਾਮ ਇੱਕ ਹੈ, ਭਰਮਾਂ 'ਚ ਪੈ ਗਈ ਦੁਨੀਆ। ਆਓ ਗੁਰੂ ਪਿਆਰਿਓ, ਸਭਨਾਂ ਦਾ ਜੋ ਗੁਰੂ ਪਿਆਰਿਓ ਆਪਾਂ ਪਰਮਾਤਮਾ ਦੀ ਖੇਤੀਬਾੜੀਆਂ, ਅਕਾਲ ਪੁਰਖ ਪਰਮਾਤਮਾ ਨੂੰ ਸਭਨਾਂ ਦਾ ਫਿਕਰ ਹੈ। ਜਿੰਨੀਆਂ ਵੀ ਗੁਰਸਿੱਖ ਸੰਗਤਾਂ ਹਫ਼ਤਾਵਾਰੀ ਐਤਵਾਰ ਨੂੰ ਮਹਾਂਪੁਰਸ਼ ਸੰਤ ਬਾਬਾ ਬਸਾਵਾ ਸਿੰਘ ਜੀ ਦੇ ਪਾਵਨ ਅਸਥਾਨਾਂ ਤੇ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋ, ਚੱਲਦੀ ਕਾਰ ਸੇਵਾ ਵਿੱਚ ਗੁਰੂ ਪਿਆਰੇ ਆਪਣੀ ਦਸਾਂ ਨੌਹਾਂ ਦੀ ਕਿਰਤ ਨੂੰ ਸਫਲਾ ਕਰਦੇ ਹੋ। ਜਿੰਨੀਆਂ ਵੀ ਗੁਰਸਿੱਖ ਸੰਗਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋ, ਸਰਬੱਤ ਮਾਈ ਭਾਈ ਗੱਜ ਕੇ ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਜਥੇ ਆਏ ਨੇ ਭਾਈ ਸਾਰੇ ਸਤਿਕਾਰਯੋਗ ਨੇ। ਪ੍ਰਬੰਧਕ ਕਮੇਟੀ ਵੱਲੋਂ ਭਾਵੇਂ ਜਥਾ ਤਿੰਨ ਦਾ, ਕੱਲਾ ਦੋ ਨੇ, ਮਿੰਟ ਵੀਹ ਵੀਹ ਨੇ ਗੁਰੂ ਪਿਆਰਿਓ। ਆਓ ਜੋ ਵੰਡ ਕੇ ਸਮਾਂ ਦਿੱਤਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਕੁਝ ਸਮਾਂ ਲੰਘ ਗਿਆ, ਕੁਝ ਬਾਕੀ ਹੈ। ਜਿਹੜਾ ਪ੍ਰੇਮ ਪਿਆਰ ਆ, ਸਤਿਕਾਰ ਆ ਗੁਰੂ ਪਿਆਰਿਓ, ਇਹਦੀ ਕੋਈ ਕੀਮਤ ਨਹੀਂ। ਤੇ ਸਾਧ ਸੰਗਤ ਜੀ, ਸਾਰਿਆਂ ਨਾਲੋਂ ਵੱਡਾ ਮਾਣ ਸਤਿਕਾਰ ਜੋ ਸਾਡੀਆਂ ਸਤਿਕਾਰਯੋਗ ਮਾਤਾਵਾਂ ਪਿੱਛੇ ਬੈਠੀਆਂ ਬੱਚੀਆਂ ਨੂੰ ਸਾਡੇ ਸਿਆਣੇ ਬਜ਼ੁਰਗ ਮਾਣ ਸਤਿਕਾਰ ਭੇਜ ਕੇ ਗਏ ਨੇ। ਆਓ ਗੁਰੂ ਪਿਆਰੇ, ਖੜਨ ਤੋਂ ਪਹਿਲਾਂ ਹੀ ਹੋਰ ਵੀ ਗੁਰਸਿੱਖ ਸੰਗਤਾਂ ਨੇ, ਜੋ ਗੁਰਸਿੱਖ ਸੰਗਤਾਂ ਹਰ ਹਫ਼ਤਾਵਾਰੀ ਮਹਾਂਪੁਰਸ਼ ਸੰਤ ਬਾਬਾ ਵਸਾਵਾ ਸਿੰਘ ਜੀ ਦੇ ਪਾਵਨ ਅਸਥਾਨਾਂ ਤੇ ਆਪਣੀ ਮਨੋਕਾਮਨਾ ਲੈ ਕੇ ਆਉਂਦੇ ਨੇ। ਗੁਰੂ ਪਿਆਰਿਓ, ਚੱਲਿਆ ਚੱਲਿਆ ਕਦਮ ਕਦਮ ਗੁਰੂ ਮਹਾਰਾਜ ਜੀ ਸੰਗਤ ਦਾ ਲੇਖੇ ਵਿੱਚ ਲਾਵੇ। ਆਓ ਗੁਰੂ ਪਿਆਰਿਓ, ਜਿਹੜੀਆਂ ਗੁਰਸਿੱਖ ਸੰਗਤਾਂ ਨੂੰ ਖੁਸ਼ੀਆਂ ਦਿੱਤੀਆਂ ਨੇ ਪਰਮਾਤਮਾ ਨੇ, ਖਾਲੀ ਝੋਲੀਆਂ ਭਰੀਆਂ ਨੇ, ਉਹਨਾਂ ਨੇ ਫਿਰ ਖੁਸ਼ੀਆਂ ਦੇ ਨਾਲ ਅਖੰਡ ਪਾਠ ਪਰਾ ਆਰੰਭ ਕਰਵਾਏ ਨੇ। ਸਹਿਜ ਪਾਠ ਸੁਖਮਨੀ ਸਾਹਿਬ ਦੇ ਜਾਪ ਹੋਏ ਨੇ। ਗੁਰੂ ਪਿਆਰਿਓ, ਇਹ ਦਰ ਐਸਾ ਜੋ ਸਰਧਾ ਭਾਵਨਾ ਲੈ ਕੇ ਆਉਂਦਾ, ਗੁਰੂ ਮਹਾਰਾਜ ਜੀ ਸਭਨਾਂ ਦੀ ਖਾਲੀ ਝੋਲੀ ਭਰਦੇ ਨੇ। ਬਹੁਤ ਸਾਰਾ ਮਾਣ ਸਤਿਕਾਰ ਸਾਡੇ ਸਰਦਾਰ ਸਾਹਿਬ ਜੀ ਨਗਰ ਅਮਰਗੜ੍ਹ ਝੁੰਦਾ ਤੋਂ ਆਉਂਦੇ ਨੇ ਹਰ ਹਫ਼ਤਾਵਾਰੀ ਐਤਵਾਰ ਨੂੰ। ਉਹਨਾਂ ਦੇ ਪਰਿਵਾਰ ਵੱਲੋਂ ਗੁਰੂ ਪਿਆਰਿਓ ਇਹਨਾਂ ਬੱਚਿਆਂ ਨੂੰ ਇੱਕ ਕਿੱਟ ਲਿਆ ਕੇ ਦਿੱਤੀ ਗਈ ਹੈ। ਸਾਡੀ ਸਤਿਕਾਰਯੋਗ ਮਾਤਾ ਵੱਲੋਂ ਸਰਦਾਰ ਜੀ ਨੇ ਇਹਨਾਂ ਬੱਚਿਆਂ ਨੂੰ ਦਿੱਤੀ ਹੈ, ਨਾਲ ਮਾਇਆ ਵੀ ਪਾ ਕੇ ਦਿੱਤੀ ਆ। ਆਓ ਗੁਰੂ ਪਿਆਰਿਓ, ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਤਿਕਾਰ ਤਦ ਹੀ ਹੁੰਦਾ। ਸਾਧ ਸੰਗਤ ਜੀ, ਇਹ ਬੱਚੀਆਂ ਇਸੇ ਦਰ ਤੋਂ ਤਕਰੀਬਨ ਲੰਮੇ ਸਮੇਂ ਤੋਂ ਇਸੇ ਦਰ ਤੋਂ ਇਹਨਾਂ ਦੀ ਸ਼ੁਰੂਆਤ ਹੋਈ ਸੀ। ਅੱਜ ਵੱਡੀਆਂ ਵੱਡੀਆਂ ਸਟੇਜਾਂ ਤੇ ਜਾਂਦੀਆਂ ਨੇ, ਬੜਾ ਮਾਣ ਸਤਿਕਾਰ ਹੁੰਦਾ। ਜਿਹੜੀਆਂ ਇਲਾਕੇ ਦੀਆਂ ਸੰਗਤਾਂ ਨੇ ਜਾਣੂ ਨੇ ਗੁਰੂ ਪਿਆਰਿਓ, ਪ੍ਰਬੰਧਕ ਕਮੇਟੀ ਦਾ ਵੀ ਅਸੀਂ ਰੱਬ ਵਰਗੀਆਂ ਇਲਾਕੇ ਦੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜੋ ਹਫ਼ਤਾਵਾਰੀ ਪਿਛਲੇ ਵਾਰੇ ਸਾਧ ਸੰਗਤ ਜੀ ਦਰਬਾਰ ਸਾਹਿਬ ਬਣਿਆ ਹੋਇਆ, ਉੱਥੇ ਬੱਚੀਆਂ ਹਾਜ਼ਰੀ ਭਰਦੀਆਂ ਹੁੰਦੀਆਂ ਸੀ। ਆਓ ਸੰਗਤਾਂ ਦੇ ਸਹਿਯੋਗ ਦੇ ਨਾਲ ਕਿਰਪਾ ਗੁਰੂ ਪਿਆਰਿਓ ਗੁਰੂ ਮਹਾਰਾਜ ਜੀਆਂ ਦੀ, ਵੱਡਾ ਦੀਵਾਨ ਹਾਲ ਵੀ ਬਣਿਆ, ਲੰਗਰ ਹਾਲ ਵੀ ਬਣਿਆ ਗੁਰੂ ਮਹਾਰਾਜ ਜੀਆਂ ਦਾ ਦਰਬਾਰ ਸੰਗਤਾਂ ਦੇ ਸਹਿਯੋਗ ਦੇ ਨਾਲ। ਗੁਰੂ ਮਹਾਰਾਜ ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ੇ, ਪਰਮਾਤਮਾ ਦਾਨ ਕਰਵਾਵੇ ਡੰਡ ਨਾ ਭਰਾਵੇ, ਚਿੜੀਆ ਚੁੰਝ ਭਰ ਲੈ ਜਾਏ ਨਦੀਓਂ ਨਾ ਘਟਦਾ ਨੀਰ, ਦਾਨ ਦੀਏ ਧਨ ਘਟਦਾ ਨਾਹੀ, ਕਹਿ ਗਏ ਭਗਤ ਕਬੀਰ। ਆਓ ਗੁਰੂ ਪਿਆਰਿਓ, ਆਪਣੇ ਸਮੇਂ ਵਿੱਚ ਦਸ ਕੁ ਮਿੰਟ ਲੰਘ ਚੁੱਕੇ ਨੇ, ਪੰਜ ਪੰਜ ਮਿੰਟ ਦੀਆਂ ਦੋ ਕਵਿਤਾਵਾਂ ਕਹਿ ਕੇ ਜਥਾ ਖਿਮਾ ਦੇ ਜਾਚਕ ਹੋ ਜਾਵੇਗਾ। ਸਭ ਤੋਂ ਬਾਅਦ ਜਿਵੇਂ ਜਿਵੇਂ ਵੀ ਜਥੇ ਆਏ ਨੇ ਗੁਰੂ ਪਿਆਰਿਓ, ਉੱਕਣੇ ਹਾਜ਼ਰੀ ਭਰੀ ਜਾਣੀ ਆ। ਚਮਕੌਰ ਸਿੰਘ ਜੀ ਮਹਾਲਾ ਉਹ ਹਾਜ਼ਰੀ ਭਰਨਗੇ ਸਭ ਤੋਂ ਬਾਅਦ, ਫਿਰ ਸੁੱਖਾ ਸਿੰਘ ਜੀ ਲੁਧਿਆਣਾ, ਫਿਰ ਜੈਬ ਸਿੰਘ ਜੀ ਰੰਧਾਵਾ ਗਲਵੱਟੀ ਤੋਂ। ਜਿਵੇਂ ਵੀ ਜਥੇ ਆਏ ਨੇ ਉੱਕਣੇ ਹਾਜ਼ਰੀ ਭਰੀ ਜਾਊ ਭਾਈ। ਆਓ ਜਿਹੜਾ ਆ ਜੂਨ ਜੁਲਾਈ ਮਹੀਨਾ ਚੱਲ ਰਿਹਾ ਸਾਧ ਸੰਗਤ ਜੀ, ਗੁਰੂ ਨਾਨਕ ਦੀ ਗੱਦੀ ਦੇ ਵਾਰਸ ਅੱਠਵੇਂ ਵਾਰਸ ਗੁਰੂ ਸ੍ਰੀ ਹਰਿਕ੍ਰਿਸ਼ਨ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਇਸੇ ਮਹੀਨੇ ਵਿੱਚ ਆ ਰਿਹਾ। ਗੁਰੂ ਮਹਾਰਾਜ ਜੀ ਦਾ ਜਨਮ ਸਾਧ ਸੰਗਤ ਜੀ ਅੱਠ ਸਾਵਣ ਸ਼ਾਵਣ ਵਦੀ ਦਸਵੀਂ, ਔਰ ਸਾਧ ਸੰਗਤ ਜੀ ਸੱਤ ਜੁਲਾਈ ਸੋਲਾਂ ਸੌ ਛਪੰਜਾ ਦੇ ਵਿੱਚ ਕੀਰਤਪੁਰ ਸਾਹਿਬ ਦੀ ਧਰਤੀ ਤੇ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਮਹਾਰਾਜ ਜੀਆਂ ਦੇ ਗ੍ਰਹਿ ਵਿਖੇ ਮਾਤਾ ਕ੍ਰਿਸ਼ਨਾ ਦੇਵੀ ਦੀ ਕੁੱਖੋਂ ਗੁਰੂ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ। ਆਓ ਗੁਰੂ ਪਿਆਰਿਓ, ਗੁਰੂ ਮਹਾਰਾਜ ਜੀ ਵੱਡੇ ਹੋਏ। ਦਿੱਲੀ ਦੇ ਵਿੱਚ ਭਿਆਨਕ ਇੱਕ ਹੈਜੇ ਦੀ ਬਿਮਾਰੀ ਫੈਲ ਗਈ। ਬੜੇ ਯਤਨ ਕੀਤੇ ਗੁਰੂ ਪਿਆਰਿਓ, ਵੈਦ ਹਕੀਮਾਂ ਨੇ ਬੜਾ ਜ਼ੋਰ ਲਾਇਆ, ਤੇ ਸਾਧ ਸੰਗਤ ਜੀ, ਬਿਮਾਰੀ ਤੋਂ ਰਾਹਤ ਨਾ ਹੋਈ। ਗੁਰੂ ਪਿਆਰਿਓ, ਫਿਰ ਕਿਸੇ ਗੁਰਸਿੱਖ ਨੇ ਦੱਸਣਾ ਕੀਤਾ, ਪੰਜਾਬ ਦੀ ਗੁਰੂ ਪੀਰਾਂ ਦੀ ਧਰਤੀ ਹੈ, ਪੰਜਾਬ ਜਾਓ, ਗੁਰੂ ਨਾਨਕ ਦੀ ਗੱਦੀ ਦੇ ਵਾਰਸ ਉਹ ਦਿੱਲੀ ਵਿੱਚ ਆਪਣੇ ਪਵਿੱਤਰ ਚਰਨ ਪਾਉਣ ਤਾਂ ਬਿਮਾਰੀ ਨੂੰ ਠੱਲ ਪੈ ਸਕਦੀ ਹੈ। ਆਓ ਸਾਧ ਸੰਗਤ ਜੀ, ਉਸ ਸਮੇਂ ਮਿਰਜ਼ਾ ਜੈ ਖਾਨ, ਜਿੱਥੇ ਅੱਜ ਕੱਲ੍ਹ ਗੁਰੂ ਪਿਆਰਿਓ ਬੰਗਲਾ ਸਾਹਿਬ ਗੁਰੂ ਘਰ ਬਣਿਆ ਹੋਇਆ, ਉਹ ਮਿਰਜ਼ਾ ਜੈ ਖਾਨ ਦਾ ਬੰਗਲਾ ਸੀ। ਆਓ ਗੁਰੂ ਪਿਆਰਿਓ, ਉੱਥੋਂ ਸੰਗਤਾਂ ਭੇਜੀਆਂ ਨੇ, ਅਦਬ ਸਤਿਕਾਰ ਦੇ ਨਾਲ ਸੰਗਤਾਂ ਦਿੱਲੀ ਤੋਂ ਕੀਰਤਪੁਰ ਸਾਹਿਬ ਆਈਆਂ ਨੇ। ਆ ਕੇ ਗੁਰੂ ਮਹਾਰਾਜ ਜੀ ਨੂੰ ਸਾਧ ਸੰਗਤ ਜੀ ਬੇਨਤੀਆਂ ਕੀਤੀਆਂ। ਆਓ ਗੁਰੂ ਪਿਆਰਿਓ, ਬੇਨਤੀਆਂ ਜਦੋਂ ਵੀ ਗੁਰੂ ਨਾਨਕ ਦੇ ਦਰ ਤੇ ਕੋਈ ਆਉਂਦਾ ਹੈ, ਬੇਨਤੀ ਮਨਜ਼ੂਰ ਹੁੰਦੀ ਹੈ। ਗੁਰੂ ਮਹਾਰਾਜ ਜੀ ਕਹਿੰਦੇ, ਭਾਈ ਜ਼ਰੂਰ ਚੱਲਾਂਗੇ। ਤੇ ਸਾਧ ਸੰਗਤ ਜੀ, ਹੁਣ ਗੁਰੂ ਮਹਾਰਾਜ ਜੀ ਸੰਗਤਾਂ ਦੇ ਨਾਲ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਚਾਲੇ ਪਾਏ ਨੇ। ਗੁਰਦੁਆਰਾ ਸਾਧ ਸੰਗਤ ਜੀ ਪੰਜੋਖੜਾ ਸਾਹਿਬ ਜੋ ਅੰਬਾਲੇ ਕੈਂਟ ਕੋਲੇ ਆ, ਬਾਰ-ਬਾਰ ਗੁਰੂ ਮਹਾਰਾਜ ਜੀ ਨੇ ਠਹਿਰ ਕੀਤੀ। ਜਦੋਂ ਠਹਿਰ ਕੀਤੀ ਗੁਰੂ ਪਿਆਰਿਓ, ਸੰਗਤਾਂ ਨੂੰ ਪਤਾ ਲੱਗਿਆ ਵੀ ਗੁਰੂ ਨਾਨਕ ਮਹਾਰਾਜ ਜੀ ਦੀ ਗੱਦੀ ਦੇ ਵਾਰਸ ਨੇ। ਸੰਗਤਾਂ ਗੁਰੂ ਮਹਾਰਾਜ ਜੀ ਨੂੰ ਨਮਸਕਾਰਾਂ ਕਰ ਰਹੀਆਂ ਨੇ। ਉੱਥੋਂ ਦੇ ਰਹਿਣ ਵਾਲਾ ਇੱਕ ਲਾਲ ਚੰਦ ਪੰਡਤ, ਜਿਹਨੂੰ ਵਿੱਦਿਆ ਦਾ ਵੀ ਮਾਣ ਹੋ ਗਿਆ ਤੇ ਜਾਤੀ ਦਾ ਵੀ ਮਾਣ ਹੋ ਗਿਆ, ਉਹ ਗੁਰੂ ਪਿਆਰਿਓ ਪੁੱਛਣਾ ਕਰਦਾ ਵੀ ਇਹ ਕੌਣ ਹੈ, ਬਾਲਕਾ ਕੌਣ ਹੈ, ਕਿੱਥੋਂ ਆਇਆ, ਕਿੱਥੇ ਨੂੰ ਇਹਨੇ ਜਾਣਾ। ਆਓ ਸਾਧ ਸੰਗਤ ਜੀ, ਹੁਣ ਗੁਰੂ ਦੇ ਗੁਰੂ ਨਾਨਕ ਦੇ ਸਿੱਖ ਭਾਈ ਲਾਲ ਚੰਦ ਪੰਡਤ ਨੂੰ ਗੁਰੂ ਮਹਾਰਾਜ ਜੀਆਂ ਬਾਰੇ ਜਿਵੇਂ ਦੱਸ ਰਹੇ ਨੇ, ਉਸ ਸਮੇਂ ਦੀਆਂ ਚੰਦ ਲਾਈਨਾਂ ਮਨਵੀਂ ਵਾਲੇ ਜਥੇ ਤੋਂ ਇਸ ਤਰ੍ਹਾਂ ਸਰਵਣ ਕਰੋ ਜੀ।
ਪੰਡਤ ਪੁੱਛਿਆ ਕੌਣ ਇਹ ਬਾਲਕਾ ਏ, ਕਿੱਧਰੋਂ ਆਇਆ ਤੇ ਕਿੱਧਰ ਨੂੰ ਜਾ ਰਿਹਾ ਏ? ਮੱਥਾ ਟੇਕਦਾ ਜਿਸ ਨੂੰ ਜੱਗ ਸਾਰਾ, ਆਪਣੇ ਸੀਸ ਤੇ ਜ਼ੋਰ ਚਲਾ ਰਿਹਾ ਏ।
ਅੱਗੋਂ ਸਿੱਖਾਂ ਪਿਆਰ ਦੇ ਨਾਲ ਕਿਹਾ, ਤੈਨੂੰ ਦਸੀਏ ਅਸਲ ਗਰਾਂ ਪੰਡਤਾ, ਨਾਨਕ ਗੁਰ ਦੀ ਗੱਦੀ ਅਵਤਾਰ ਅੱਠਵੇਂ, ਹਰਿ ਕ੍ਰਿਸ਼ਨ ਹੈ ਇਹਨਾਂ ਦਾ ਨਾਂ ਪੰਡਤਾ।
ਨਾਨਕ ਗੁਰੂ ਨੂੰ ਕੁੱਲ ਜਹਾਨ ਜਾਣੇ, ਕਲਯੁਗ ਡੁੱਬਦਾ ਜਿਨ੍ਹਾਂ ਨੇ ਤਾਰਿਆ ਏ। ਨਾ ਖੰਡ ਤੇ ਪ੍ਰਿਥਵੀ ਜੱਗ ਸਾਰੇ, ਛਿੱਟਾ ਨਾਮ ਦਾ ਦੇ ਕੇ ਜਿਨ ਠਾਰਿਆ ਏ।
ਇਸ ਗੱਦੀ ਤੇ ਭਾਗ ਲਗਾ ਰਿਹਾ ਏ, ਨਾਨਕ ਗੁਰਾਂ ਤੋਂ ਅੱਠਵੀਂ ਥਾਂ ਪੰਡਤਾ। ਨਾਨਕ ਗੁਰ ਦੀ ਗੱਦੀ ਅਵਤਾਰ ਅੱਠਵੇਂ, ਹਰਿ ਕ੍ਰਿਸ਼ਨ ਹੈ ਇਹਨਾਂ ਦਾ ਨਾਂ ਪੰਡਤਾ।
ਬਾਬੇ ਬਲੀ ਗੁਰ ਦਿੱਤੇ ਦਾ ਪੋਤਰਾ ਏ, ਸੱਤਵੇਂ ਗੁਰ ਦਾ ਛੋਟਾ ਫਰਜ਼ੰਦ ਹੈ ਏ। ਚਾਨਣ ਕਰੇ ਹਨੇਰਿਆਂ ਹਿਰਦਿਆਂ 'ਚ, ਸਾਡੀ ਬੰਸ ਦਾ ਚਮਕਦਾ ਚੰਦ ਹੈ ਏ।
ਦੁੱਖ ਦੂਰ ਤੇ ਹਿਰਦੇ ਸ਼ਰੂਰ ਆਉਂਦਾ, ਮੱਥਾ ਟੇਕਦੇ ਨੇ ਲੋਕੀ ਤਾਂ ਪੰਡਤਾ। ਨਾਨਕ ਗੁਰ ਦੀ ਗੱਦੀ ਅਵਤਾਰ ਅੱਠਵੇਂ, ਹਰਿ ਕ੍ਰਿਸ਼ਨ ਹੈ ਇਹਨਾਂ ਦਾ ਨਾਂ ਪੰਡਤਾ।
ਹੀਰਾ ਛੋਟਾ ਆਕਾਰ ਦੇ ਵਿੱਚ ਹੁੰਦਾ ਕੀਮਤ ਵੱਡੀ ਜਹਾਨ ਤੇ ਪਾਵਦਾ ਏ। ਉਮਰੋਂ ਧਰੂ ਪ੍ਰਹਿਲਾਦ ਸਨ ਬਹੁਤ ਛੋਟੇ, ਰੁਤਬਾ ਵੱਡਾ ਪਰੇ ਉਹਨਾਂ ਦੇ ਨਾਮ ਦਾ ਏ।
ਉਹਨੂੰ ਪਲਾਂ ਵਿੱਚ ਭਵ ਜਲੋਂ ਪਾਰ ਕਰਦੇ, ਫੜ ਲੈਂਦੇ ਨੇ ਜਿਨ੍ਹਾਂ ਦੀ ਬਾਂਹ ਪੰਡਤਾਂ। ਨਾਨਕ ਗੁਰ ਦੀ ਗੱਦੀ ਅਵਤਾਰ ਅੱਠਵੇਂ, ਹਰਿ ਕ੍ਰਿਸ਼ਨ ਹੈ ਇਹਨਾਂ ਦਾ ਨਾਂ ਪੰਡਤਾਂ।
ਪਾਰਸ ਲੱਗਿਆ ਕਥਨ ਸਿਆਣਿਆਂ ਦਾ, ਲੋਹਾ ਸੋਨੇ ਦਾ ਰੂਪ ਵਟਾ ਜਾਂਦਾ। ਬੂਟੇ ਚੰਦਨ ਦੇ ਕੋਲ ਜੋ ਬਿਰਛ ਹੋਵੇ, ਬਾਦਲੇ ਉਹਦਾ ਵੀ ਕਹਿੰਦੇ ਸੁਭਾ ਜਾਂਦਾ।
ਜਿਹੜਾ ਇਹਨਾਂ ਦੇ ਚਰਨਾਂ ਤੇ ਆਣ ਡਿੱਗੇ, ਬਖਸ਼ੇ ਜਾਂਦੇ ਨੇ ਕੁੱਲ ਗੁਨਾਹ ਪੰਡਤਾਂ। ਨਾਨਕ ਗੁਰ ਦੀ ਗੱਦੀ ਅਵਤਾਰ ਅੱਠਵੇਂ, ਹਰਿ ਕ੍ਰਿਸ਼ਨ ਹੈ ਇਹਨਾਂ ਦਾ ਨਾਂ ਪੰਡਤਾਂ।
ਮੱਥਾ ਨਾਲ ਹਕੂਮਤ ਦੇ ਲੱਗਿਆ ਏ, ਦਿੱਲੀ ਵੱਲ ਨੂੰ ਬਾਦਸ਼ਾਹ ਜਾ ਰਹੇ ਨੇ। ਹੱਕ ਸੱਚ ਦਾ ਕਰਨ ਨਿਆਂ ਚੱਲੇ, ਸੱਦੇ ਦਿੱਲੀ ਦਰਬਾਰ ਤੋਂ ਆ ਰਹੇ ਨੇ।
ਹਾਕਮ ਉਹ ਬਰਬਾਦੀ ਦਾ ਬਣਨ ਕਾਰਨ, ਜਿਨ੍ਹਾਂ ਗਲੋਂ ਨਾ ਮਿਲੇ ਨਿਆਂ ਪੰਡਤਾਂ। ਨਾਨਕ ਗੁਰ ਦੀ ਗੱਦੀ ਅਵਤਾਰ ਅੱਠਵੇਂ,
ਹਰਿ ਕ੍ਰਿਸ਼ਨ ਹੈ ਇਹਨਾਂ ਦਾ ਨਾਮ ਪੰਡਤਾਂ। ਨਾਨਕ ਗੁਰੂ ਦੀ ਗੱਦੀ ਅਵਤਾਰ ਅੱਠਵੇਂ,
ਹਰਿ ਕ੍ਰਿਸ਼ਨ ਹੈ ਇਹਨਾਂ ਦਾ ਨਾਂ ਪੰਡਤਾਂ।
ਬਹੁਤ ਸਾਰੀਆਂ ਗੁਰਸਿੱਖ ਸੰਗਤਾਂ ਦੇ ਵੱਲੋਂ, ਮੇਰੀਆਂ ਭੈਣਾਂ, ਮਾਤਾਵਾਂ, ਸਿਆਣੇ ਵੀਰ, ਬਜ਼ੁਰਗ, ਪ੍ਰਬੰਧਕ, ਸੇਵਾਦਾਰਾਂ ਵੱਲੋਂ, ਜਿੰਨੀਆਂ ਵੀ ਇਲਾਕੇ ਦੀਆਂ ਸੰਗਤਾਂ ਆਈਆਂ ਨੇ ਦੂਰੋਂ ਦੂਰੋਂ ਸਰਧਾ ਭਾਵਨਾ ਲੈ ਕੇ, ਸਾਰਿਆਂ ਵੱਲੋਂ ਗੁਰ ਇਤਿਹਾਸ ਦਾ ਸਤਿਕਾਰ ਕੀਤਾ ਗਿਆ। ਜਿਹੜੇ ਖਜ਼ਾਨਿਆਂ ਚੋਂ ਮਾਇਆ ਜਾਂ ਸਤਿਗੁਰੂ ਜੀ ਖਜ਼ਾਨੇ ਭਰਪੂਰ ਕਰਨ, ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਗੁਰੂ ਨਾਨਕ ਦੇ ਸਿੱਖਾਂ ਨੇ ਦੱਸਿਆ, ਲਾਲ ਚੰਦ ਜੀ ਇਹ ਗੁਰੂ ਨਾਨਕ ਦੀ ਗੱਦੀ ਦੇ ਅੱਠਵੇਂ ਵਾਰਸ ਨੇ, ਨਾਮ ਹੈ ਇਹਨਾਂ ਦਾ ਗੁਰੂ ਸ੍ਰੀ ਹਰਿਕ੍ਰਿਸ਼ਨ ਮਹਾਰਾਜ। ਜਦੋਂ ਸਾਧ ਸੰਗਤ ਜੀ ਨਾਮ ਦੱਸਿਆ ਤਾਂ ਹਿਰਦੇ ਨੂੰ ਅੱਗ ਲੱਗ ਉੱਠੀ। ਕਹਿੰਦੇ ਵੀ ਪਹਿਲਾਂ ਤਾਂ ਦਵਾਪਰ ਦੇ ਗੁਰੂ ਕ੍ਰਿਸ਼ਨ ਮਹਾਰਾਜ ਜੀ, ਉਹਨਾਂ ਤੋਂ ਨਾਮ ਡਬਲ ਰੱਖ ਲਿਆ। ਆਓ ਗੁਰੂ ਪਿਆਰਿਓ, ਕਹਿੰਦੇ ਜੀ ਵੀ ਇਹਨਾਂ ਨੂੰ ਪੁੱਛੀਏ ਵੀ ਗੀਤਾ ਦੇ ਅਰਥ ਕੀ ਹੁੰਦੇ ਨੇ, ਹੋ ਸਕਦਾ ਇਹਨਾਂ ਨੂੰ ਨਾ ਕਰਨੇ ਆਉਂਦੇ ਹੋਣ। ਆਓ ਗੁਰੂ ਪਿਆਰਿਓ, ਚਾਰ ਕੁ ਮਿੰਟ ਬਾਕੀ ਨੇ ਤੇ ਸਾਧ ਸੰਗਤ ਜੀ ਜਿਵੇਂ ਹੁਣ ਲਾਲ ਚੰਦ ਪੰਡਤ ਸਾਧ ਸੰਗਤ ਜੀ ਕਹਿ ਰਿਹਾ, ਉਸ ਸਮੇਂ ਦੀਆਂ ਚੰਦ ਲਾਈਨਾਂ ਮਨਵੀਂ ਵਾਲੀਆਂ ਬੱਚੀਆਂ ਤੋਂ ਇਸ ਤਰ੍ਹਾਂ ਸਰਵਣ ਕਰੋ ਜੀ।
ਲਾਲ ਚੰਦ ਕਹੇ ਹੰਕਾਰੀ, ਸੁਣ ਲੋ ਜੀ ਬਾਤ ਹਮਾਰੀ। ਉਮਰ ਛੋਟੇਰੀ ਤੁਹਾਡੀ, ਬਾਤ ਵਡੇਰੀ ਤੁਹਾਡੀ। ਮੱਥੇ ਜੱਗ ਕੋਲ ਹੀਰੇ ਤੂੰ ਟਕਾਉਂਦਾ, ਵਈ ਗੀਤਾ ਦੇ ਅਰਥ ਦੱਸ ਦੇ ਜੇ ਤੂੰ ਨਾਮ ਹਰ ਕ੍ਰਿਸ਼ਨ ਸਦਾਉਂਦਾ, ਵਈ ਗੀਤਾ ਦੇ।
ਸੁਣ ਕੇ ਤੇ ਸਤਿਗੁਰ ਬੋਲੇ, ਲਫ਼ਜ਼ ਜ਼ਬਾਨੋਂ ਤੋਲੇ, ਹੱਸਦਾ ਜੋ ਚੰਨ ਪਵਾਰੋਂ, ਕਿਰਦੇ ਸੀ ਫੁੱਲ ਮਖਾਰੋਂ। ਤੇਰੇ ਦਿਲ ਪਰ ਪਰ ਮਮਤਾ ਦੀਏ, ਤੂੰ ਜੀ ਦੇ ਕੋਲੋਂ ਕਹੇ ਪੰਡਤਾ ਤੈਨੂੰ ਗੀਤਾ ਦੇ ਅਰਥ ਕਰਵਾ ਦੀਏ, ਤੂੰ ਜੀ ਦੇ ਕੋਲੋਂ।
ਲਾਲ ਚੰਦ ਕਹੇ ਹੰਕਾਰੀ, ਸੁਣ ਲੋ ਜੀ ਬਾਤ ਹਮਾਰੀ, ਉਮਰ ਛੋਟੇਰੀ ਤੁਹਾਡੀ, ਬਾਤ ਵਡੇਰੀ ਤੁਹਾਡੀ, ਮੱਥੇ ਜੱਗ ਕੋਲ ਪੀਰੇ ਤੂੰ ਟਕਾਉਂਦਾ, ਵਈ ਗੀਤਾ ਦੇ ਅਰਥ ਦੱਸ ਦੇ ਜੇ ਤੂੰ ਨਾਮ ਹਰ ਕ੍ਰਿਸ਼ਨ ਸਦਾਉਂਦਾ, ਵਈ ਗੀਤਾ ਦੇ।
ਤੇ ਤੇ ਸਤਿਗੁਰ ਬੋਲੇ, ਲਫ਼ਜ਼ ਜ਼ਬਾਨੋਂ ਤੋਲੇ, ਹੱਸਦਾ ਜੋ ਚੰਨ ਪਵਾਰੋਂ, ਕਿਰਦੇ ਸੀ ਫੁੱਲ ਮਖਾਰੋਂ। ਤੇਰੇ ਦਿਲ ਪਰ ਪਰ ਮਮਤਾ ਦੀਏ, ਤੂੰ ਜੀ ਦੇ ਕੋਲੋਂ ਕਹੇ ਪੰਡਤਾ ਤੈਨੂੰ ਗੀਤਾ ਦੇ ਅਰਥ ਕਰਵਾ ਦੀਏ, ਤੂੰ ਜੀ ਦੇ ਕੋਲੋਂ।
ਜ਼ਿੰਦਗੀ ਨੀ ਲਾਉਣੀ ਸੌਖੀ, ਵਿੱਦਿਆ ਨੀ ਪਾਉਣੀ ਸੌਖੀ, ਖਾ ਖਾ ਕੇ ਕੁੱਟੇ ਉਸਤਾਦਾਂ, ਵਿੱਦਿਆ ਦੀਆਂ ਮਿਲਣ ਮੁਰਾਦਾਂ, ਐਵੇਂ ਨਹੀਂ ਕੋਈ ਚਾਰ ਅੱਖਰ ਸਿਖਾਉਂਦਾ, ਵਈ ਗੀਤਾ ਦੇ ਅਰਥ ਦੱਸ ਦੇ ਜੇ ਤੂੰ ਨਾਮ ਹਰ ਕ੍ਰਿਸ਼ਨ ਸਦਾਉਂਦਾ, ਵਈ ਗੀਤਾ ਦੇ।
ਪੰਡਤ ਘਬਰਾਓ ਨਹੀਂ, ਚੋਪਾਂ ਜੀਆਂ ਲਾਓ ਨਹੀਂ, ਵਿੱਦਿਆ ਦਾ ਮਾਣ ਤੁਹਾਨੂੰ, ਮਸਤਕ ਦਿਸ ਰਿਹਾ ਹੈ ਸਾਨੂੰ। ਤੈਨੂੰ ਦਿਲਾਂ ਦੀ ਰਮਜ ਸਮਝਾ ਦੀਏ, ਤੂੰ ਜੀ ਦੇ ਕੋਲੋਂ ਕਹੇ ਪੰਡਤਾ ਤੈਨੂੰ ਗੀਤਾ ਦੇ ਅਰਥ ਕਰਵਾ ਦੀਏ, ਤੂੰ ਜੀ ਦੇ ਕੋਲੋਂ।
ਨਾਮ ਹਰ ਕ੍ਰਿਸ਼ਨ ਰੱਖਿਆ, ਮੈਨੂੰ ਇਹ ਮੂਲ ਨ ਜਚਿਆ, ਦੁਆਪਰ ਅਵਤਾਰੋ ਸਾਡਾ, ਕ੍ਰਿਸ਼ਨ ਮੁਰਾਰਿਓ ਸਾਡਾ, ਗਊਆਂ ਚਾਰਦਾ ਤੇ ਬੰਸਰੀ ਵਜਾਉਂਦਾ, ਵਈ ਗੀਤਾ ਦੇ ਅਰਥ ਦੱਸ ਦੇ ਜੇ ਤੂੰ ਨਾਮ ਹਰ ਕ੍ਰਿਸ਼ਨ ਸਦਾਉਂਦਾ, ਵਈ ਗੀਤਾ ਦੇ।
ਲਿਖ ਲਿਖ ਕੇ ਜੇ ਤਾਂ ਪੜਿਆ, ਕਹਿੰਦੇ ਨੇ ਤੇ ਤਾਂ ਕੜਿਆ, ਪੰਡਤਾ ਜੀ ਦਾਤ ਅਲਾਹੀ, ਜਾਂਦੀ ਨਹੀਂ ਏਦਾਂ ਪਾਈ। ਗੰਗਾ ਝੜਦੇ ਨੂੰ ਔਲਾਦੀ ਬਗਾ ਦੀਏ, ਤੂੰ ਜੀ ਦੇ ਕੋਲੋਂ ਕਹੇ ਪੰਡਤਾ ਤੈਨੂੰ ਗੀਤਾ ਦੇ ਅਰਥ ਕਰਵਾ ਦੀਏ, ਤੂੰ ਜੀ ਦੇ ਕੋਲੋਂ।
ਪੜ੍ਹ ਕੇ ਗ੍ਰੰਥ ਹਜ਼ਾਰਾਂ ਆਉਂਦੀਆਂ ਫੇਰ ਵਿਚਾਰਾਂ, ਬਾਲਾਂ ਦੀ ਖੇਡ ਨਹੀਂ ਏ, ਸਮਝੋ ਕੋਈ ਝੇੜ ਨਹੀਂ ਏ। ਮੇਰੇ ਮਨ ਨੂੰ ਯਕੀਨ ਜੇ ਨਹੀਂ ਆਉਂਦਾ, ਵਈ ਗੀਤਾ ਦੇ ਅਰਥ ਦੱਸ ਦੇ, ਜੇ ਤੂੰ ਨਾਮ ਹਰ ਕ੍ਰਿਸ਼ਨ ਸਤਾਉਂਦਾ, ਵਈ ਗੀਤਾ ਦੇ।
ਨਾਨਕ ਦਾ ਦਰ ਪੰਡਤਾ, ਰਹਿਮਤ ਦਾ ਘਰ ਪੰਡਤਾ, ਜਿਹਦੇ ਤੇ ਮਿਹਰਾਂ ਕਰਦੇ, ਪਿਆਰ ਦਾ ਹੱਥ ਜੇ ਧਰਦੇ, ਸੋਹਣੇ ਛੰਦ ਜਰਨੈਲ ਤੋਂ ਲਿਖਾ ਦੀਏ,
ਤੂੰ ਜਿਹਦੇ ਕੋਲੋਂ ਕਹੇ ਪੰਡਤਾ ਤੈਨੂੰ ਗੀਤਾ ਦੇ ਅਰਥ ਕਰਵਾ ਦੀਏ, ਤੂੰ ਜਿਹਦੇ ਕੋਲੋਂ।
ਜਿਹਦੇ ਕੋਲੋਂ ਕਹੇ ਪੰਡਤਾ ਗੀਤਾ ਦੇ ਅਰਥ ਕਰਵਾ ਦਈਏ। ਜੇ ਅਸੀਂ ਕਰਕੇ ਸੁਣਾਏ, ਹੋ ਸਕਦਾ ਤੇਰੇ ਮਨ ਦੇ ਵਿੱਚ ਫੇਰ ਸ਼ੰਕਾ ਰਹਿ ਜਾਵੇ ਵੀ ਗੁਰੂ ਪੁੱਤਰਾਂ ਤੋਂ ਸਿੱਖ ਲਏ ਹੋਣਗੇ ਜਾਂ ਕਿਸੇ ਵਿਦਵਾਨ ਤੋਂ ਸਿੱਖ ਲਏ ਹੋਣਗੇ। ਜਿਹੜਾ ਤੈਨੂੰ ਬੰਦਾ ਤੇਰੇ ਨਗਰ ਦੇ ਵਿੱਚ ਚੰਗਾ ਲੱਗਦਾ ਉਹ ਲੈ ਆ, ਉਹ ਤੋਂ ਗੀਤਾ ਦੇ ਅਰਥ ਕਰਵਾ ਦਿਆਂਗੇ। ਆਓ ਗੁਰੂ ਪਿਆਰਿਓ, ਜਿਹੜਾ ਸਮਾਂ ਕਹਿਣ ਨੂੰ ਸਟੇਜ ਤੋਂ ਬੜਾ ਕੁਝ ਜੀ ਕਰਦਾ ਹੁੰਦਾ, ਕਿਉਂਕਿ ਸਮਾਂ ਬੰਨ੍ਹਵਾਂ ਹੁੰਦਾ। ਪ੍ਰਬੰਧਕ ਕਮੇਟੀ ਜੋ ਜਥੇ ਆਏ ਨੇ ਸਾਰਿਆਂ ਨੂੰ ਵੰਡ ਕੇ ਭਾਈ ਸਮਾਂ ਦਿੰਦੇ ਨੇ। ਸੰਗਤ ਨੇ ਬਹੁਤ ਸਾਰਾ ਮਾਣ ਸਤਿਕਾਰ ਭੇਜਿਆ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਸਮੂਹ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ, ਗੁਰੂ ਮਹਾਰਾਜ ਜੀ ਦਾ ਬਹੁਤ ਬਹੁਤ ਸ਼ੁਕਰਾਨਾ। ਹਰ ਹਫ਼ਤਾਵਾਰੀ ਸਾਡੇ ਵੀਰ ਨਗਰ ਝੱਲ ਤੋਂ ਕਾਹਲੋਂ ਗੁਰਬਾਣੀ ਚੈਨਲ, ਵੱਧ ਤੋਂ ਵੱਧ ਗੁਰੂ ਪਿਆਰੇ ਉਹਨਾਂ ਦਾ ਚੈਨਲ ਦੇਖਿਆ ਕਰੋ, ਹਰ ਸ- ਹਰ ਹਫਤੇ ਸੇਵਾ ਕਰਦੇ ਨੇ। ਸਾਡੇ ਵੀਰ ਜੀਆਂ ਦਾ ਵੀ ਬਹੁਤ ਬਹੁਤ ਧੰਨ ਗੁਰੂ ਧੰਨਵਾਦ। ਗੁਰੂ ਮਹਾਰਾਜ ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ੇ, ਮਿਹਰ ਭਰਿਆ ਸਿਰ ਤੇ ਹੱਥ ਰੱਖੇ। ਆਉਣ ਵਾਲੇ ਜਥੇ ਦਾ ਕਰੋ ਜੀ ਸਤਿਕਾਰ, ਸਾਨੂੰ ਬਖਸ਼ੋ ਛੁੱਟੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।